ਮੇਰੀ ਗੇਮ ਜੀ ਵੀਲਚੇਅਰ ਬਾਡੀਬਿਲਡਿੰਗ ਕਰਦਾ ਹੈਗਾ ਵਾਂ, ਜਿਹਦੇ ਵਿੱਚ ਮੈਂ ਮਿਸਟਰ ਪੰਜਾਬ, ਜੀ, Mister India, Mister North India, ਉਸ ਤੋਂ ਬਾਅਦ ਸ਼ੇਰੂ ਕਲਾਸਿਕ। 2017 ਦੇ ਵਿੱਚ ਜਦੋਂ ਐਕਸੀਡੈਂਟ ਹੋਇਆ ਤੇ ਮੇਰੇ ਰੀੜ੍ਹ ਦੀ ਹੱਡੀ ਤੇ ਸੱਟ ਲੱਗਣ ਕਾਰਨ ਮੇਰਾ ਥੱਲੜੇ ਵਾਲਾ ਹਿੱਸਾ ਜਿਹੜਾ ਉਹ ਪੈਰਾਲਾਈਜ਼ ਹੋ ਗਿਆ। ਫੋਨ ਤੇ ਮਤਲਬ ਕਿ ਵੀਲਚੇਅਰ ਇੱਕ ਬਾਡੀ ਬਿਲਡਰ ਹੈਗਾ ਵਾ ਆਨੰਦ ਅਰਨੋਲਡ, ਉਹਨੂੰ ਵੇਖਿਆ, ਉਹਨੂੰ ਐਕਸਰਸਾਈਜ਼ ਲਾਉਂਦੇ ਨੂੰ ਵੇਖਿਆ, ਉਸ ਤੋਂ ਮੋਟੀਵੇਸ਼ਨ ਮਿਲਿਆ ਮੈਨੂੰ, ਉਸ ਤੋਂ ਮੋਟੀਵੇਟ ਹੋਇਆ ਥੋੜ੍ਹਾ ਥੋੜ੍ਹਾ। ਕਿਉਂਕਿ ਸ਼ੇਰੂ ਕਲਾਸਿਕ ਇੱਕ ਮਤਲਬ ਕਿ ਵਰਲਡ ਲੈਵਲ ਦਾ ਕੰਪੀਟੀਸ਼ਨ ਹੁੰਦਾ।
ਜੀ, ਜੀ, ਜੀ।
ਤੇ ਫਿਰ ਮੈਂ ਆਪਣੀ ਦੂਜੀ ਵਾਰ 2024 ਦੇ ਵਿੱਚ ਜੂਨ ਦੇ ਵਿੱਚ ਹੁੰਦਾ ਹੈ, ਜੀ। ਉਦੋਂ ਮੈਂ ਆਪਣੀ ਮਤਲਬ ਕਿ ਤਿਆਰੀ ਹੋਰ ਵਧੀਆ ਕਰਕੇ ਗਿਆ। ਫਿਰ ਮੇਰੀ ਉੱਥੇ ਸੈਕਿੰਡ ਪਲੇਸ ਆਈ। ਸਰਕਾਰ ਵੱਲੋਂ ਮੈਨੂੰ ਕੋਈ ਅਜੇ ਤੱਕ ਕੋਈ ਸਪੋਰਟ ਨਹੀਂ ਮਿਲੀ।
ਅੱਛਾ ਜੀ।
ਹਾਂਜੀ, ਕਿਉਂਕਿ ਇਹ ਪੰਜਾਬ ਵਾਸਤੇ, ਮੇਰੇ ਜ਼ਿਲ੍ਹੇ ਵਾਸਤੇ ਤੇ ਬਹੁਤ ਵੱਡੀ ਗੱਲ ਹੈਗੀ। ਮਿਸਟਰ ਓਲੰਪਿਕ ਤੇ ਹੁਣ ਤੁਹਾਨੂੰ ਪਤਾ ਵੱਡੀ ਚੈਂਪੀਅਨਸ਼ਿਪ ਹੈ ਤੇ ਵੱਡੀ ਚੈਂਪੀਅਨਸ਼ਿਪ ਦੇ ਬਜਟ ਵੀ ਵੱਡਾ ਚਾਹੀਦਾ।
ਜੀ, ਜੀ।
ਜਿਹਦੇ ਵਾਸਤੇ ਮਤਲਬ ਕਿ ਮੈਂ ਤੇ ਤੁਹਾਨੂੰ ਦੱਸਿਆ ਵੀ ਮੇਰੇ ਘਰ ਦੀ ਫਾਈਨੈਂਸ਼ੀਅਲੀ ਕੰਡੀਸ਼ਨ ਜਿਹੜੀ ਉਹ ਬਹੁਤ ਮਤਲਬ ਕਿ ਮਾੜੀ ਆ।
ਜੀ।
ਹਰ ਇੱਕ ਚੀਜ਼ ਜਿਹੜੀ ਉਹ ਪੈਸੇ ਨਾਲ ਹੀ ਹੈਗੀ ਹੈ।
ਜੀ, ਜੀ।
ਤੇ ਜਿੱਦਾਂ ਵੀ ਹੋ ਸਕਦਾ ਮੇਰੇ ਜਿੰਨੇ ਵੀ NRI ਵੀਰ ਜਾਂ ਸਪੋਰਟਸ ਕੋਟੇ ਨੂੰ ਜਿੰਨੇ ਵੀ ਪਿਆਰ ਕਰਦੇ ਆ ਜਾਂ ਸਰਕਾਰ ਵੱਲੋਂ ਜੋ ਵੀ ਸਹੂਲਤ ਹੋ ਸਕੇ ਤੇ ਤੁਸੀਂ ਮੇਰਾ ਸਾਥ ਦਿਓ।
ਦੋਸਤੋ, ਜਦੋਂ ਕੋਈ ਛੋਟੇ ਘਰ ਤੋਂ ਉੱਠ ਕੇ ਵੱਡਾ ਕਰਨ ਦਾ ਜਜ਼ਬਾ ਰੱਖਦਾ ਹੈ ਨਾ, ਤਾਂ ਉਸ ਨੂੰ ਸਪੋਰਟ ਦੀ ਜ਼ਰੂਰਤ ਹੁੰਦੀ ਹੈ। ਅੱਜ ਤੁਹਾਡੀ ਮੁਲਾਕਾਤ ਇੰਟਰਨੈਸ਼ਨਲ ਖਿਡਾਰੀ, ਬਾਡੀਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਵੱਡੇ ਇਨਾਮ ਜਿੱਤ ਚੁੱਕੇ ਵੀਰ ਦੇ ਅਸੀਂ ਘਰ ਪਹੁੰਚੇ ਹਾਂ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ ਜੀ, ਜੌਹਲ ਰਾਜੂ ਸਿੰਘ। ਜੀ ਹਾਂ, ਜਿਸ ਪਿੰਡ ਦੇ ਵਿੱਚੋਂ ਇਸ ਵੀਰ ਨੇ ਵੀਲ੍ਹ ਚੇਅਰ ਤੇ ਜਿਹੜਾ ਹੈ ਉਹ ਵੱਡੇ ਇਨਾਮ ਜਿੱਤੇ ਨੇ ਬਾਡੀਬਿਲਡਿੰਗ ਦੀ ਗੇਮ ਦੇ ਵਿੱਚ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਹਾਲਾਤਾਂ ਚੋਂ ਨਿਕਲ ਕੇ ਅੱਜ ਉਹ ਵੀਰ ਇੰਨੇ ਵੱਡੇ ਮੁਕਾਮ ਤੱਕ ਪਹੁੰਚਿਆ, ਉਹ ਵੀ ਬਿਨਾਂ ਕਿਸੇ ਦੀ ਫਾਈਨੈਂਸ਼ੀਅਲੀ ਮਦਦ ਤੋਂ। ਪਰਿਵਾਰਕ ਮਦਦ ਜ਼ਰੂਰ ਮਿਲੀ ਹੈ ਵੀਰ ਨੂੰ, ਪਰ ਬਹੁਤ ਸਾਰੀਆਂ ਗੱਲਾਂ ਦਿਲ ਦੇ ਵਿੱਚ ਜਿਹੜੀਆਂ ਨੇ ਉਹਨਾਂ ਨੇ ਅੱਜ ਤੁਹਾਡੇ ਨਾਲ ਕਰਨੀਆਂ ਤੇ ਗੱਲ ਇਹ ਵੀ ਕਰਨੀ ਹੈ ਕਿ ਦੇਸ਼ ਦੇ ਵੱਲੋਂ ਹੁਣ ਉਹ USA ਦੇ ਵਿੱਚ ਜਿਹੜੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਣੀ, ਉੱਥੇ ਲਈ ਸਿਲੈਕਟ ਹੋਏ ਨੇ, ਪਰ ਘਰ ਦੇ ਹਾਲਾਤ ਜਿਹੜੇ ਨੇ ਉਹ ਬਹੁਤੇ ਚੰਗੇ ਨਹੀਂ ਹੈ ਤੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਇਲਾਕੇ ਦੇ MLA ਵੱਲੋਂ, ਕਿਸੇ ਸਰਕਾਰੀ ਅਧਿਕਾਰੀ ਵੱਲੋਂ ਕਿਸੇ ਪ੍ਰਕਾਰ ਦਾ ਉਸ ਵੀਰ ਨੂੰ ਮਾਣ ਸਨਮਾਨ ਨਹੀਂ ਮਿਲਿਆ। ਜੀ ਹਾਂ, ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਹੈ ਤੇ ਨਸ਼ੇ ਨੂੰ ਲੈ ਕੇ ਬੇਸ਼ੱਕ ਸਰਕਾਰਾਂ ਵੱਲੋਂ ਬੜੇ ਰੌਲੇ ਪਾਏ ਜਾਂਦੇ ਆ, ਪਰ ਇੱਥੇ ਜੇ ਕੋਈ ਛੋਟੇ ਘਰ ਤੋਂ ਉੱਠ ਕੇ ਵੀਲ੍ਹ ਚੇਅਰ ਤੇ ਉਹ ਵੀ ਮਿਹਨਤ ਕਰ ਰਿਹਾ ਤਾਂ ਉਸ ਦੀ ਸਪੋਰਟ ਕਰਨੀ ਬਣਦੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਵੀਰੇ, ਆਪਣੇ ਬਾਰੇ ਦੱਸਿਓ, ਸਾਰਾ ਨਾਮ ਦੱਸ ਕੇ, ਪਿੰਡ ਦਾ ਨਾਮ ਦੱਸ ਕੇ, ਤਾਂ ਕਿਹੜੀ ਇਹ ਗੇਮ ਹੈ, ਕਿਹੜੇ ਕਿਹੜੇ ਤੁਸੀਂ ਪ੍ਰਾਈਜ਼ ਜਿੱਤੇ, ਕਿੱਥੇ ਕਿੱਥੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਜੀ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ।
ਮੇਰਾ ਨਾਮ ਰਵਿੰਦਰ ਸਿੰਘ ਹੈ।
ਜੀ।
ਮੇਰਾ ਪਿੰਡ ਜੌਹਲ ਰਾਜੂ ਸਿੰਘ ਵਾਲਾ, ਡਿਸਟ੍ਰਿਕਟ ਤਰਨਤਾਰਨ।
ਜੀ।
ਮੇਰੀ ਗੇਮ ਜੀ ਵੀਲਚੇਅਰ ਬਾਡੀਬਿਲਡਿੰਗ ਕਰਦਾ ਹੈਗਾ ਵਾਂ, ਜਿਹਦੇ ਵਿੱਚ ਮੈਂ ਮਿਸਟਰ ਪੰਜਾਬ, Mister India, Mister North India, ਉਸ ਤੋਂ ਬਾਅਦ ਸ਼ੇਰੂ ਕਲਾਸਿਕ, ਸ਼ੇਰੂ ਕਲਾਸਿਕ ਤੋਂ ਬਾਅਦ ਵਿੱਚ ਅਮਾਤੂਰ ਮਿਸਟਰ ਓਲੰਪੀਆ ਅਤੇ ਮਿਸਟਰ ਆਪਣਾ ਪ੍ਰੋ ਕਾਰਡ ਜਿੱਤਿਆ ਹੈਗਾ, IBBF pro ਮਤਲਬ ਕਿ ਬਣਿਆ ਹੈਗਾ ਵਾ।
ਜੀ। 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 ਜੀ।
ਅਤੇ ਹੁਣ ਮੇਰੀ ਜਿਹੜੀ ਆ ਮਤਲਬ ਕਿ ਸਿਲੈਕਸ਼ਨ ਜਿਹੜੀ ਆ, ਮੈਨੂੰ ਮਿਸਟਰ ਓਲੰਪੀਆ ਵਾਸਤੇ ਕੁਆਲੀਫਾਈ ਕੀਤਾ ਹੈਗਾ ਵਾ, ਜਿਹੜਾ ਕਿ ਬੰਬੇ ਚੈਂਪੀਅਨਸ਼ਿਪ ਹੋਈ ਸੀ ਆ ਦਸੰਬਰ ਦੇ ਵਿੱਚ, ਅਤੇ ਉੱਥੋਂ ਮੈਂ ਮਿਸਟਰ ਓਲੰਪੀਆ ਵਾਸਤੇ ਕੁਆਲੀਫਾਈ ਹੋਇਆ ਵਾਂ, ਜਿਹੜਾ ਕਿ USA ਦੇ ਵਿੱਚ ਮਿਸਟਰ ਓਲੰਪੀਆ ਹੋਣਾ ਵਾ।
ਜੀ। ਜੀ। ਜੀ।
ਅਤੇ ਹੁਣ ਮੈਂ ਉੱਥੇ ਦੀ ਤਿਆਰੀ ਕਰ ਰਿਹਾ ਵਾਂ ਅਤੇ ਉੱਥੇ ਜਾਣਾ ਹੈਗਾ ਮਿਸਟਰ ਓਲੰਪੀਆ ਦੇ ਵਾਸਤੇ।
ਕਿਵੇਂ ਸ਼ੁਰੂਆਤ ਹੁੰਦੀ ਹੈ? ਕਿਸ ਦੇ ਵੱਲ ਵੇਖ ਕੇ ਤੁਸੀਂ ਇੰਸਪਾਇਰ ਹੁੰਦੇ ਹੋ ਕਿ ਤੁਸੀਂ ਇਸ ਕੰਮ ਦੇ ਵਿੱਚ ਪੈਣਾ, ਪ੍ਰੇਰਨਾ ਕਿੱਥੋਂ ਮਿਲਦੀ ਹੈ? ਜ਼ਰੂਰ ਦੱਸਿਓ, ਇਹ ਜਨੂੰਨ ਜਿਹੜਾ ਹੈ ਇਹ ਕਿਹਦੇ ਵੱਲ ਵੇਖ ਕੇ ਆਇਆ ਅਤੇ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਵੱਡੀਆਂ ਸਟੇਜਾਂ ਤੇ ਇਹ ਛੋਟੇ ਪਿੰਡ ਤੋਂ ਤਰਨਤਾਰਨ ਬਾਰਡਰ ਤੋਂ ਉੱਠ ਕੇ ਇੰਨੇ ਵੱਡੇ ਮੁਕਾਮ ਤੱਕ ਆਪ ਹੁਣ ਦੇਸ਼ ਦੇ ਲਈ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਇਹ ਜ਼ਰੂਰ ਦੱਸਿਓ ਜੀ।
ਮੈਨੂੰ ਮਤਲਬ ਕਿ ਜਿਹੜਾ ਜਦੋਂ ਮੇਰਾ ਐਕਸੀਡੈਂਟ ਹੁੰਦਾ, ਉਸ ਤੋਂ ਪਹਿਲਾਂ ਵੀ ਮੈਨੂੰ ਮਤਲਬ ਕਿ ਸ਼ੌਂਕ ਹੈਗਾ ਸੀ ਐਕਸਰਸਾਈਜ਼ ਜਿੰਮ ਲਾਉਣ ਦਾ, ਬਾਡੀਬਿਲਡਿੰਗ ਕਰਨ ਦਾ।
ਜੀ ਜੀ। ਜੀ।
ਅਤੇ ਉਦੋਂ ਮਤਲਬ ਕਿ ਫਿਜ਼ੀਕ ਥੋੜ੍ਹਾ ਵਧੀਆ ਸੀ, ਠੀਕ ਸੀ, ਪਰ ਐਕਸਰਸਾਈਜ਼ ਨੂੰ ਇੰਨਾ ਟਾਈਮ ਨਹੀਂ ਸੀ ਦਿੰਦਾ ਹੁੰਦਾ।
ਜੀ।
ਮਤਲਬ ਕਿ ਕਾਲਜ ਵੀ ਹੁੰਦਾ ਸੀ ਜਾਣਾ, ਪੜ੍ਹਨਾ, ਇੱਧਰ ਉੱਧਰ ਜਾਣਾ।
ਜੀ।
ਉਸ ਤੋਂ ਬਾਅਦ ਮੇਰਾ 2017 ਦੇ ਵਿੱਚ ਐਕਸੀਡੈਂਟ ਹੋ ਗਿਆ। 2017 ਦੇ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਮੇਰੇ ਰੀੜ੍ਹ ਦੀ ਹੱਡੀ 'ਤੇ ਸੱਟ ਲੱਗਣ ਕਾਰਨ ਮੇਰਾ ਥੱਲੜੇ ਵਾਲਾ ਹਿੱਸਾ ਜਿਹੜਾ ਉਹ ਪੈਰਾਲਾਈਜ਼ ਹੋ ਗਿਆ।
ਜੀ। ਜੀ।
ਉਹ ਜਦੋਂ ਪੈਰਾਲਾਈਜ਼ ਹੋ ਗਿਆ ਤਾਂ ਉਸ ਤੋਂ ਬਾਅਦ ਮੈਂ 4-5 ਸਾਲ ਤਕਰੀਬਨ ਜਿਹੜਾ ਵਾ ਉਹ ਬੈੱਡ 'ਤੇ ਰਿਹਾ ਵਾਂ।
ਜੀ।
ਜਦੋਂ ਬੈੱਡ 'ਤੇ ਰਿਹਾ ਤਾਂ ਮੈਂ ਸੋਚਿਆ ਵੀ ਹੁਣ ਮੇਰਾ ਜਿਹੜਾ ਕੈਰੀਅਰ ਫਿਊਚਰ ਜਿਹੜਾ ਮੈਨੂੰ ਮਤਲਬ ਕਿ ਨਜ਼ਰ ਨਹੀਂ ਸੀ ਆਉਂਦਾ। ਮੈਂ ਕਿਹਾ ਵੀ ਖਤਮ ਹੋ ਗਿਆ ਹੁਣ, ਕੁਝ ਨਹੀਂ ਹੋ ਸਕਦਾ ਹੈਗਾ।
ਜੀ ਜੀ।
ਅਤੇ ਫਿਊਚਰ ਜਦੋਂ ਖਤਮ ਹੋਇਆ ਵੇਖਿਆ ਹੁੰਦਾ ਵੇਖਿਆ ਮੈਂ, ਤਾਂ ਚਲੋ ਮੈਂ ਬੈੱਡ 'ਤੇ ਸੀ ਅਤੇ ਹੋਸਪਿਟਲ ਦੇ ਵਿੱਚ ਸੀ, ਅਤੇ ਮੈਂ ਫੋਨ ਦੇ ਵਿੱਚ ਇੱਦਾਂ ਮਤਲਬ ਕਿ ਆਪਣਾ ਜਿੱਦਾਂ ਟਾਈਮ ਪਾਸ ਕਰੀਦਾ ਫੋਨ 'ਤੇ, ਫੋਨ 'ਤੇ ਮਤਲਬ ਕਿ ਵੀਲਚੇਅਰ ਇੱਕ ਬਾਡੀ ਬਿਲਡਰ ਹੈਗਾ ਵਾ, ਆਨੰਦ ਅਰਨੋਲਡ, ਉਹਨੂੰ ਵੇਖਿਆ, ਉਹਨੂੰ ਐਕਸਰਸਾਈਜ਼ ਲਾਉਂਦੇ ਨੂੰ ਵੇਖਿਆ, ਉਸ ਤੋਂ ਮੋਟੀਵੇਸ਼ਨ ਮਿਲਿਆ ਮੈਨੂੰ, ਉਸ ਤੋਂ ਮੋਟੀਵੇਟ ਹੋਇਆ ਥੋੜ੍ਹਾ ਥੋੜ੍ਹਾ।
ਜੀ।
ਅਤੇ ਫਿਰ ਮੈਂ ਘਰੇ ਥੋੜ੍ਹਾ ਜਿਹਾ ਪੱਥਰ ਦੇ ਡਿੰਬਲ ਬਣਾ ਕੇ ਛੋਟੇ, ਉਹਦੇ ਨਾਲ ਥੋੜ੍ਹਾ ਥੋੜ੍ਹਾ ਉੱਠ ਕੇ, ਥੋੜ੍ਹਾ ਥੋੜ੍ਹਾ ਬਹਿ ਕੇ ਅਤੇ ਐਕਸਰਸਾਈਜ਼ ਲਾਉਣੀ ਸ਼ੁਰੂ ਕੀਤੀ।
ਜੀ।
ਅਤੇ ਇੱਦਾਂ ਐਕਸਰਸਾਈਜ਼ ਲਾਉਂਦਾ ਲਾਉਂਦਾ ਫਿਰ ਮੈਂ ਥੋੜ੍ਹਾ ਮਨ ਬਣਾਇਆ ਕਿ ਕਿਉਂ ਨਾ ਇਹੋ ਐਕਸਰਸਾਈਜ਼ ਜਿਹੜੀ ਆ ਉਹ ਜਿੰਮ ਵਿੱਚ ਜਾ ਕੇ ਲਾਈ ਜਾਵੇ।
ਜੀ। ਜੀ ਜੀ।
ਅਤੇ ਚਲੋ ਮੈਨੂੰ ਆਪਣਾ ਚੈਂਪੀਅਨ ਹੈਲਥ ਕਲੱਬ ਹੈ ਦਬੁਰਜੀ ਹੈਗਾ, ਉੱਥੇ ਜਿੰਨਾ ਕੋਲ ਮੈਂ ਪਹਿਲਾਂ ਭਾਅ ਜੀ ਕੋਲ ਲਾਉਂਦਾ ਰਿਹਾ, ਭੁਪਿੰਦਰ ਸਿੰਘ ਕੋਲ, ਅਤੇ ਉਹਨਾਂ ਕੋਲ ਗਿਆ। ਚਲੋ ਮੈਨੂੰ ਕਦੀ ਮੇਰੇ ਬ੍ਰਦਰ ਨੇ ਲੈ ਜਾਣਾ, ਕਦੀ ਮੇਰੇ ਭਾਣਜੇ ਨੇ ਮੈਨੂੰ ਲੈ ਜਾਣਾ ਮੋਟਰਸਾਈਕਲ 'ਤੇ ਬਹਾ ਕੇ।
ਜੀ।
ਇੱਦਾਂ ਉੱਥੇ ਐਕਸਰਸਾਈਜ਼ ਲਾਉਣੀ ਸ਼ੁਰੂ ਕੀਤੀ। ਥੋੜ੍ਹਾ ਥੋੜ੍ਹਾ ਐਕਸਰਸਾਈਜ਼ ਲਾਉਂਦਿਆਂ ਲਾਉਂਦਾ ਥੋੜ੍ਹਾ ਜਿਹਾ ਬੋਡੀ ਚੇਂਜ ਆਏ ਹੋਰ, ਚਲੋ ਬੋਡੀ ਵਧੀਆ ਆਈ। ਅਤੇ ਉਸ ਤੋਂ ਬਾਅਦ ਫਿਰ ਮੈਂ ਕੰਪੀਟੀਸ਼ਨ ਜਿਹੜੇ ਉਹ ਬੜੇ ਆਪਣਾ ਵੀਲ੍ਹ ਚੇਅਰ 'ਤੇ ਜਿਹੜੇ ਉਹ ਸ਼ੁਰੂ ਕੀਤੇ।
ਕਿੰਨੇ ਮੈਡਲ, ਕਿੰਨੇ ਪ੍ਰਾਈਜ਼ ਲਿਆਂਦੇ, ਇਹ ਵੀ ਦੱਸੋ।
ਪਹਿਲਾਂ ਇੱਥੇ ਲੋਕਲ ਖੇਡੇ।
ਜੀ।
ਲੋਕਲ ਖੇਡਣ ਤੋਂ ਬਾਅਦ ਜਦੋਂ ਮੈਂ ਇੱਥੇ ਵਧੀਆ ਪਰਫੋਰਮੈਂਸ ਕੀਤੀ, ਉਸ ਤੋਂ ਬਾਅਦ ਫਿਰ ਹੋਰ ਜਜ਼ਬਾ ਥੋੜ੍ਹਾ ਜਿਹਾ ਵਧੀਆ ਮਤਲਬ ਕਿ ਮਨ ਦੇ ਵਿੱਚ ਹਿੰਮਤ ਆ ਗਈ ਵੀ ਕਿਉਂ ਨਾ ਹੋਰ ਕੀਤਾ ਜਾਵੇ।
ਜੀ। ਜੀ ਜੀ।
ਫਿਰ ਉਸ ਤੋਂ ਬਾਅਦ ਮੈਂ ਮਿਸਟਰ ਪੰਜਾਬ ਖੇਡਿਆ ਚੰਡੀਗੜ੍ਹ ਦੇ ਵਿੱਚ।
ਜੀ ਜੀ।
ਮਿਸਟਰ ਪੰਜਾਬ ਦੇ ਵਿੱਚੋਂ ਫਸਟ ਪਲੇਸ ਆਈ ਆਪਣੀ, ਗੋਲਡ ਮੈਡਲ।
ਜੀ ਜੀ।
ਅਤੇ ਉਸ ਤੋਂ ਬਾਅਦ ਮਿਸਟਰ ਨਾਰਥ ਇੰਡੀਆ, ਨਾਰਥ ਇੰਡੀਆ ਜਿੱਤ ਕੇ ਲਿਆਂਦਾ, ਫਿਰ ਮਿਸਟਰ ਇੰਡੀਆ ਜਿੱਤਿਆ।
ਜੀ।
ਅਤੇ ਉਸ ਤੋਂ ਬਾਅਦ ਮੈਂ ਆਪਣਾ ਦਿੱਲੀ ਵਿੱਚ ਗਿਆ ਸੀ, ਸ਼ੇਰੂ ਕਲਾਸਿਕ।
ਜੀ।
ਇਹ ਉਦੋਂ ਮੈਂ ਗਿਆ ਸੀ ਅਤੇ ਉਸ ਵੇਲੇ 'ਤੇ ਮੈਨੂੰ ਕੋਈ ਮੇਰੇ ਮਤਲਬ ਕਿ ਉਹ ਪਲੇਸ ਨਹੀਂ ਸੀ ਪਈ, ਖਾਲੀ ਮੈਨੂੰ ਸਿੱਖਣ ਵਾਸਤੇ ਕਾਫੀ ਕੁਝ ਮਿਲਿਆ ਸੀ।
ਜੀ। ਜੀ ਜੀ।
ਫਿਰ ਮੈਂ ਆਪਣੀ ਹੋਰ ਤਿਆਰੀ ਵਧੀਆ ਕਰਕੇ ਉੱਥੇ ਗਿਆ, ਕਿਉਂਕਿ ਸ਼ੇਰੂ ਕਲਾਸਿਕ ਇੱਕ ਮਤਲਬ ਕਿ ਵਰਲਡ ਲੈਵਲ ਦਾ ਕੰਪੀਟੀਸ਼ਨ ਹੁੰਦਾ।
ਜੀ। ਜੀ ਜੀ ਜੀ।
ਅਤੇ ਫਿਰ ਮੈਂ ਆਪਣੀ ਦੂਜੀ ਵਾਰ 2024 ਦੇ ਵਿੱਚ ਜੂਨ ਦੇ ਵਿੱਚ ਹੁੰਦਾ ਹੈ, ਉਦੋਂ ਮੈਂ ਆਪਣੀ ਮਤਲਬ ਕਿ ਤਿਆਰੀ ਹੋਰ ਵਧੀਆ ਕਰਕੇ ਗਿਆ।
ਜੀ। ਜੀ।
ਫਿਰ ਮੇਰੀ ਉੱਥੇ ਸੈਕਿੰਡ ਪਲੇਸ ਆਈ। ਸੈਕਿੰਡ ਪਲੇਸ ਤੋਂ ਬਾਅਦ ਮੈਂ ਮਤਲਬ ਕਿ ਸ਼ਮਸ਼ੇਰ ਫਾਊਂਡੇਸ਼ਨ ਵੱਲੋਂ ਮੈਨੂੰ ਮਤਲਬ ਕਿ ਜਿਹੜੀ ਆ ਸਪੋਂਸਰਸ਼ਿਪ ਥੋੜ੍ਹੀ ਮਿਲੀ।
ਜੀ ਜੀ।
ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਜਿਹੜੀ ਆ ਬੰਬੇ ਵਿੱਚ ਹੋਈ, ਜਿਹੜਾ ਅਮਾਤੂਰ ਮਿਸਟਰ ਓਲੰਪੀਆ ਹੋਇਆ, ਉਹਦੇ ਵਿੱਚ।
ਹੁਣ ਕਿੱਥੇ ਜਾ ਰਹੇ ਹੋ?
ਹਾਂਜੀ, ਉਹਦੇ ਵਿੱਚ ਮੈਨੂੰ ਪ੍ਰੋ ਕਾਰਡ ਮਿਲਿਆ, IBBF pro ਬਣਿਆ।
ਜੀ।
ਉਸ ਤੋਂ ਬਾਅਦ ਮੈਂ ਪ੍ਰੋ ਸ਼ੋਅ ਕੰਪਲੀਟ ਕਰਕੇ ਅਤੇ ਮਿਸਟਰ ਓਲੰਪੀਆ ਵਾਸਤੇ ਕੁਆਲੀਫਾਈ ਕੀਤਾ ਗਿਆ।
ਜੀ।
ਹੁਣ ਮੈਂ ਮਿਸਟਰ ਓਲੰਪੀਆ ਖੇਡਣ ਜਾ ਰਿਹਾ USA ਦੇ ਵਿੱਚ।
ਜੀ। ਜੀ ਜੀ।
ਅਤੇ ਜੋ ਕਿ ਇੱਕ ਤਾਂ ਪੰਜਾਬ ਦੇ ਵਾਸਤੇ ਅਤੇ ਇੱਕ ਸਾਰੀ ਇੰਡੀਆ ਦੇ ਵਾਸਤੇ, ਮਤਲਬ ਕਿ ਇੰਡੀਆ ਨੂੰ ਰੀਪ੍ਰਜੈਂਟ ਕਰਨਾ ਹੈਗਾ ਅਤੇ ਇੰਡੀਆ ਵਾਸਤੇ ਵੀ ਬੜੀ ਮਾਣ ਦੀ ਗੱਲ ਹੈਗੀ ਆ।
ਜੋ ਕਿ ਪੰਜਾਬ ਦੇ ਲਈ ਬਹੁਤ ਮਾਣ ਦੀ ਗੱਲ, ਇੰਡੀਆ ਇੰਡੀਆ ਵੱਲੋਂ ਜੀ। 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 ਤੇ ਫਿਰ ਕਿਸੇ ਨੇ ਮਾਣ ਸਨਮਾਨ ਕੀਤਾ ਕਿਸੇ ਸਰਕਾਰ ਵੱਲੋਂ? ਕਿਉਂਕਿ ਭਗਵੰਤ ਮਾਨ ਸਰਕਾਰ ਤਾਂ ਹੁਣ ਬਹੁਤ ਵਾਅਦੇ ਕੀਤੇ ਨੇ ਸਰਕਾਰ ਨੇ, ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਖਿਡਾਰੀਆਂ ਦੇ ਕਿਸੇ ਡਾਈਟ ਦੇ ਵਿੱਚ ਅਸੀਂ ਖਿਡਾਰੀਆਂ ਦੇ ਨਾਲ ਆ, ਤਾਂ ਫਿਰ ਉਹਨਾਂ ਸਰਕਾਰ ਵੱਲੋਂ ਕਿਹੋ ਜਿਹੀ ਸਪੋਰਟ ਮਿਲੀ ਹੈ, ਇੰਡੀਆ ਵੱਲੋਂ ਰਿਪਰੈਜ਼ੈਂਟ ਹੋ ਰਿਹਾ ਜੇ? ਘਰ ਦੇ ਹਾਲਾਤਾਂ ਬਾਰੇ ਵੀ ਜ਼ਰੂਰ ਦੱਸਿਓ।
ਵੇਖੋ ਜੀ, ਘਰ ਦੇ ਹਾਲਾਤ ਮੇਰੇ ਕੁਝ ਫਾਈਨੈਂਸ਼ੀਅਲੀ ਕੰਡੀਸ਼ਨ ਮੇਰੀ ਕੋਈ ਠੀਕ ਨਹੀਂ ਹੈਗੀ।
ਜੀ।
ਅਤੇ ਬਾਕੀ ਚਲੋ ਮੈਂ ਜਿੱਦਾਂ ਕਿੱਦਾਂ ਕਰਕੇ ਚਲੋ ਇੱਥੋਂ ਤੱਕ ਪਹੁੰਚਿਆ ਹੈਗਾ, ਪਰ ਸਰਕਾਰ ਵੱਲੋਂ ਮੈਨੂੰ ਕੋਈ ਅਜੇ ਤੱਕ ਕੋਈ ਸਪੋਰਟ ਨਹੀਂ ਮਿਲੀ।
ਅੱਛਾ ਜੀ।
ਹਾਂਜੀ, ਕਿਉਂਕਿ ਇਹ ਪੰਜਾਬ ਵਾਸਤੇ, ਮੇਰੇ ਜ਼ਿਲ੍ਹੇ ਵਾਸਤੇ ਤੇ ਬਹੁਤ ਵੱਡੀ ਗੱਲ ਹੈਗੀ ਆ ਕਿ ਸਾਡੇ ਪੰਜਾਬ ਦਾ ਵੀਲਚੇਅਰ ਬਾਡੀ ਬਿਲਡਰ ਇੱਕ ਤੇ IBBF ਬਣ ਕੇ ਆਇਆ ਹੈਗਾ।
ਜੀ। ਅੱਛਾ ਜੀ। ਹਾਂ। ਹਾਂ।
IBBF ਬਣਨ ਤੋਂ ਬਾਅਦ ਵਿੱਚ ਮੈਨੂੰ ਹੁਣ ਮਿਸਟਰ ਓਲੰਪੀਆ ਵਾਸਤੇ ਜਿਹੜਾ ਕੁਆਲੀਫਾਈ ਮਿਲੀ ਹੈਗੀ ਆ, ਉਹ ਮੈਂ ਮਿਸਟਰ ਇੰਡੀਆ, ਮਿਸਟਰ ਓਲੰਪੀਆ ਜਿਹੜਾ ਉਹ ਖੇਡਣ ਜਾਣਾ ਹੈਗਾ ਵਾ। ਅਤੇ ਇਹਦੇ ਵਿੱਚ ਮਤਲਬ ਕਿ ਸਾਰੀ ਇੰਡੀਆ ਵਾਸਤੇ ਹੀ ਬੜੀ ਤਕੜੀ ਗੱਲ ਹੈਗੀ ਆ, ਖਾਸ ਕਰਕੇ ਪੰਜਾਬ ਨੂੰ ਅਤੇ ਪੰਜਾਬ ਸਰਕਾਰ ਨੂੰ ਤੇ ਜ਼ਿਆਦਾ ਮਾਣ ਹੋਣਾ ਚਾਹੀਦਾ ਵਾ ਵੀ ਸਾਡੇ ਪੰਜਾਬ ਦਾ ਜਿਹੜਾ ਵੀਲਚੇਅਰ, ਇੱਕ wheelchair body builder mister Olympia ਖੇਡਣ ਜਾ ਰਿਹਾ।
ਜੀ।
ਅਤੇ ਉਹਦੇ ਵਿੱਚ ਮੈਨੂੰ ਅਜੇ ਤੱਕ ਤੇ ਕੋਈ ਸਪੋਰਟ ਨਹੀਂ ਮਿਲੀ, ਨਾ ਮੇਰੇ ਡਿਸਟ੍ਰਿਕਟ ਦੇ ਵਿੱਚੋਂ ਕੋਈ ਮਤਲਬ ਕਿ ਸਰਕਾਰੀ ਆਫੀਸਰ ਅਤੇ ਜਾਂ MLA, ਅਜੇ ਤੱਕ ਮੈਨੂੰ ਕੋਈ ਸਪੋਰਟ ਨਹੀਂ ਮਿਲੀ।
ਮੈਂ ਚਾਹਾਂਗਾ ਵੀਰ ਜੀ ਆਪਣਾ ਫੋਨ ਨੰਬਰ ਬੋਲ ਦਿਓ, ਕਿਉਂਕਿ ਬਹੁਤ ਸਾਰੇ ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਨੇ, ਜਿਹੜੇ NRI ਭਰਾ, ਜਿਹੜੇ ਦਾਨੀ ਸੱਜਣ, ਜਿਹੜੇ ਸਮੇਂ-ਸਮੇਂ ਤੇ ਅਜਿਹੇ ਖਿਡਾਰੀਆਂ ਦੀ ਬਾਂਹ ਫੜਦੇ, ਉਹਨਾਂ ਤੱਕ ਤੁਹਾਡੀ ਆਵਾਜ਼ ਪਹੁੰਚੇ ਅਤੇ ਕੋਈ ਤੁਹਾਡੀ ਸਪੋਰਟ ਹੋ ਸਕੇ। ਕਿਵੇਂ ਦੀ ਸਪੋਰਟ ਦੀ ਜ਼ਰੂਰਤ ਹੈ? ਘਰ ਦੇ ਹਾਲਾਤਾਂ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ। ਇਹਨਾਂ ਹਾਲਾਤਾਂ 'ਚੋਂ ਨਿਕਲ ਕੇ ਅੱਜ ਇੰਡੀਆ ਨੂੰ ਰੀਪ੍ਰਜੈਂਟ ਕਰਨਾ ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤੇ ਜ਼ਰੂਰ ਆਪਣਾ ਨੰਬਰ ਬੋਲ ਦਿਓ। ਕੀ ਕੀ ਫੈਸਿਲਿਟੀ, ਕੀ ਕੀ ਸਹੂਲਤ ਦੀ ਲੋੜ ਹੈ, ਦਾਨੀ ਵੀਰਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ, ਤੁਸੀਂ ਕਹਿ ਸਕਦੇ ਹੋ।
ਵੇਖੋ ਵੀਰ ਜੀ, ਤੁਹਾਨੂੰ ਪਤਾ ਕਿ ਵੱਡੇ ਲੈਵਲ ਤੇ ਕੰਪੀਟੀਸ਼ਨ ਹੈਗਾ ਵਾ ਮਿਸਟਰ ਓਲੰਪੀਆ।
ਜੀ। ਜੀ।
ਮਿਸਟਰ ਓਲੰਪੀਆ ਦੇ ਹੁਣ ਤੁਹਾਨੂੰ ਪਤਾ ਵੱਡੀ ਚੈਂਪੀਅਨਸ਼ਿਪ ਹੈ ਤੇ ਵੱਡੀ ਚੈਂਪੀਅਨਸ਼ਿਪ ਦੇ ਬਜਟ ਵੀ ਵੱਡਾ ਚਾਹੀਦਾ।
ਜੀ ਜੀ।
ਜਿਹਦੇ ਵਾਸਤੇ ਮਤਲਬ ਕਿ ਮੈਂ ਤੇ ਤੁਹਾਨੂੰ ਦੱਸਿਆ ਵੀ ਮੇਰੇ ਘਰ ਦੀ ਫਾਈਨੈਂਸ਼ੀਅਲੀ ਕੰਡੀਸ਼ਨ ਜਿਹੜੀ ਉਹ ਬਹੁਤ ਮਤਲਬ ਕਿ ਮਾੜੀ ਆ।
ਜੀ ਜੀ।
ਅਤੇ ਜਿਹਦੇ ਵਿੱਚ ਮੈਨੂੰ ਸਪਲੀਮੈਂਟ ਵਗੈਰਾ ਅਤੇ ਘਰ ਦੀ ਡਾਈਟ ਵੀ, ਘਰੇਲੂ ਡਾਈਟ ਵੀ ਅਤੇ ਕਿਸੇ ਵੇਲੇ ਮੈਡੀਸਨ ਵੀ ਕੋਈ ਚਾਹੀਦੀ ਹੈਗੀ ਆ, ਜਿਹਦੇ ਵਿੱਚ ਮੈਂ ਆਪਣੀ ਜਿਹੜੀ ਐਕਸਰਸਾਈਜ਼ ਵੀ ਜ਼ਰੂਰੀ ਹੈਗੀ ਆ।
ਜੀ। ਜੀ। ਜੀ।
ਅਤੇ ਉਹਦੇ ਵਿੱਚ ਜਿੱਦਾਂ ਮੰਨ ਲਓ ਵੀ ਜਾਣਾ ਆਉਣਾ, ਉਹਦੇ ਵਿੱਚ ਵੀ ਖਰਚਾ ਹੀ ਆ।
ਜੀ ਜੀ। ਖਰਚਾ ਜੀ।
ਅਤੇ ਹਰ ਇੱਕ ਚੀਜ਼ ਜਿਹੜੀ ਉਹ ਪੈਸੇ ਨਾਲ ਹੀ ਹੈਗੀ ਆ।
ਜੀ ਜੀ।
ਅਤੇ ਜਿੱਦਾਂ ਵੀ ਹੋ ਸਕਦਾ ਮੇਰੇ ਜਿੰਨੇ ਵੀ NRI ਵੀਰ ਜਾਂ ਸਪੋਰਟਸ ਕੋਟੇ ਨੂੰ ਜਿੰਨੇ ਵੀ ਪਿਆਰ ਕਰਦੇ ਆ ਜਾਂ ਸਰਕਾਰ ਵੱਲੋਂ ਜੋ ਵੀ ਸਹੂਲਤ ਹੋ ਸਕੇ ਤੇ ਤੁਸੀਂ ਮੇਰਾ ਸਾਥ ਦਿਓ, ਸਪੋਰਟ ਕਰੋ ਅਤੇ ਮੈਂ ਜਿਹੜਾ ਵਾ ਇੰਡੀਆ ਨੂੰ, ਜ਼ਿਲ੍ਹੇ ਆਪਣੇ ਨੂੰ, ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰਕੇ ਗੋਲਡ ਮੈਡਲ ਲਿਆਣ ਕੇ ਅਤੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਡਿਸਟ੍ਰਿਕਟ ਦਾ ਨਾਂ ਰੋਸ਼ਨ ਕਰਾਂ, ਜਿਹੜਾ ਕਿ ਮਤਲਬ ਕਿ ਮੇਰੇ ਵਾਸਤੇ ਵੀ ਬੜੀ ਤਕੜੀ ਗੱਲ ਹੈ ਅਤੇ ਤੁਹਾਡੇ ਵਾਸਤੇ ਬੜੀ ਤਕੜੀ ਗੱਲ ਹੈ।
ਜੀ। ਫੋਨ ਨੰਬਰ ਬੋਲ ਦਿਓ ਵੀਰੇ।
ਮੇਰਾ ਨੰਬਰ ਹੈਗਾ 9779530306।
ਹਾਂਜੀ।
9779530306।